ਲਓ ਜੀ, ਲੁੱਟ ਪੈ ਚੁੱਕੀ ਹੈ ਲੇਡੀ ਸੂਟਾਂ ਦੀ ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ। ਕਰੇਬ ਦਾ ਸੂਟ ਸਿਰਫ 550 ਰੁਪਏ ਦਾ। ਵਰਕ ਦੇਖੋ, ਆ ਡਿਜ਼ਾਈਨ ਦੇਖੋ ਜੀ, ਕਿੰਨਾ ਸੋਹਣਾ ਹੋਇਆ ਹੋਇਆ ਹੈ। ਜਿਹੜਾ ਇਹਦੇ ਨਾਲ ਦੁਪੱਟਾ ਹੈ, ਉਹਦੇ ਸਾਈਡਾਂ ਤੇ ਵੀ ਪੂਰਾ ਵਰਕ ਹੋਇਆ ਹੋਊਗਾ। ਤਾਂ ਤੁਹਾਨੂੰ ਇਹਦੇ ਵਿੱਚ ਬਹੁਤ ਸਾਰੇ ਰੰਗ ਮਿਲਣਗੇ, ਬਹੁਤ ਸਾਰੇ ਡਿਜ਼ਾਈਨ। ਹੋਰ ਵੀ ਤੁਹਾਨੂੰ ਅਸੀਂ ਬਹੁਤ ਰੰਗ ਦਿਖਾਵਾਂਗੇ। ਸਿਰਫ 550, 550, 550। ਤਾਂ ਉਸ ਤੋਂ ਬਾਅਦ ਇੱਕ ਤੁਹਾਨੂੰ ਡਿਜ਼ਾਈਨ ਹੋਰ ਦਿਖਾਵਾਂਗੇ ਕਰੇਬ ਦੇ ਸੂਟ ਦਾ। ਤਾਂ ਆਹ ਦੇਖੋ ਜੀ, ਇਹਦਾ ਵਰਕ ਦੇਖੋ ਕਿੰਨਾ ਸੋਹਣਾ ਹੋਇਆ ਹੋਇਆ ਪੂਰਾ ਸੂਟ ਆ। ਨਾਲ ਤੁਸੀਂ ਦੇਖੋ ਦੁਪੱਟਾ, ਇਹਦੇ ਉੱਤੇ ਵੀ ਸਾਈਡਾਂ ਤੇ ਪੂਰਾ ਵਰਕ ਹੋਇਆ ਹੋਊ ਦੁਪੱਟੇ ਦੇ। ਤੇ ਇਹ ਵੀ ਤੁਹਾਨੂੰ ਮਿਲੇਗਾ ਕਿੰਨੇ ਦਾ? 550, 550, 550 ਦਾ। ਤਾਂ ਆਹ ਲਓ, ਜਿੰਨੇ ਮਰਜ਼ੀ ਰੰਗ ਲਓ, ਜਿੰਨੇ ਮਰਜ਼ੀ ਡਿਜ਼ਾਈਨ ਲਓ। ਇਹ ਵੀ ਸੂਟ ਤੁਹਾਨੂੰ ਕਿੰਨੇ ਦੇ ਮਿਲਣਗੇ? ਸਿਰਫ 550 ਰੁਪਏ, ਨਾਲ ਦੁਪੱਟਾ। ਆ ਲਓ ਬਾਈ ਜੀ, ਜਿੰਨੇ ਮਰਜ਼ੀ ਰੰਗ ਮੇਰੀਆਂ ਭੈਣਾਂ ਵਾਸਤੇ, ਵਿਆਹ ਸ਼ਾਦੀਆਂ ਦਾ ਸੀਜ਼ਨ ਹੈ ਅੱਗੇ, 550-500 ਰੁਪਏ ਦੇ ਸੂਟ ਮਿਲਣਗੇ ਫੈਂਸੀ ਸਾੜੀ ਹਾਊਸ ਵਾਲਿਆਂ ਦੇ, ਪੁਰਾਣੀ ਗਊਸ਼ਾਲਾ ਰੋਡ ਮਾਨਸਾ, ਸੁੰਨੀ ਗਲੀ ਦੇ ਮੋੜ ਤੇ। ਤਾਂ ਕਿੱਥੇ ਪਹੁੰਚਣਾ ਹੈ? ਫੈਂਸੀ ਸਾੜੀ ਹਾਊਸ ਵਾਲਿਆਂ ਦੇ। ਆ ਲਓ, ਜਿੰਨੇ ਮਰਜ਼ੀ ਰੰਗ ਲਓ, ਜਿੰਨੇ ਮਰਜ਼ੀ ਡਿਜ਼ਾਈਨ ਲਓ। ਆ ਲਓ, ਤਾਂ ਡਿਜ਼ਾਈਨ ਦੇਖੀ ਚੱਲੋ ਜੀ ਕਿੰਨੇ ਸੋਹਣੇ ਸੋਹਣੇ ਸੂਟਾਂ ਦੇ। ਇੱਥੇ ਤੁਹਾਨੂੰ ਇਹ ਡਿਜ਼ਾਈਨ ਨਹੀਂ, ਹੋਰ ਵੀ ਬਹੁਤ ਸਾਰੇ ਡਿਜ਼ਾਈਨ ਮਿਲਣਗੇ 550 ਰੁਪਏ ਵਾਲੇ ਸੂਟਾਂ ਦੇ। ਇਸ ਤੋਂ ਇਲਾਵਾ ਤੁਹਾਨੂੰ ਹੋਰ ਵੀ ਵਧੀਆ ਵੈਰਾਈਟੀ ਦਿਖਾਵਾਂਗੇ ਇਸ ਤੋਂ ਉੱਚ ਕੁਆਲਿਟੀ ਦੀ। ਤਾਂ ਪਹੁੰਚਣਾ ਕਿੱਥੇ ਹੈ? ਪੁਰਾਣੀ ਗਊਸ਼ਾਲਾ ਰੋਡ ਤੇ, ਸੁੰਨੀ ਗਲੀ ਦੇ ਮੋੜ ਤੇ, ਫੈਂਸੀ ਸਾੜੀ ਹਾਊਸ ਵਾਲਿਆਂ ਦੇ। ਉਸ ਤੋਂ ਬਾਅਦ ਆ ਗਿਆ ਜੀ ਕਾਟਨ ਦਾ ਪੂਰਾ ਸੂਟ। ਆਹ ਦੇਖੋ, ਇਹ ਵੀ ਤੁਹਾਨੂੰ ਮਿਲੂਗਾ ਕਿੰਨੇ ਦਾ? 550 ਦਾ, 550 ਦਾ, 550 ਦਾ ਕਾਟਨ ਦਾ ਸੂਟ। ਇਸ ਦੇ ਵਿੱਚ ਤੁਹਾਨੂੰ ਹੋਰ ਬਥੇਰੇ ਰੰਗ, ਹੋਰ ਬਥੇਰੇ ਡਿਜ਼ਾਈਨ ਮਿਲ ਜਾਣਗੇ। ਇਹ ਵੀ ਤੁਹਾਨੂੰ ਕਿੱਥੇ ਮਿਲਣਗੇ? ਫੈਂਸੀ ਸਾੜੀ ਹਾਊਸ ਵਾਲਿਆਂ ਦੇ। ਤੁਸੀਂ ਕਹੋਗੇ ਇੰਨੇ ਸਸਤੇ ਕਿਉਂ ਹੈ? ਕਿਉਂਕਿ ਫੈਂਸੀ ਸਾੜੀ ਹਾਊਸ ਵਾਲਿਆਂ ਦੀ ਆਪਦੀ ਫੈਕਟਰੀ ਹੈ ਸੂਟਾਂ ਦੀ। ਤਾਂ ਦੇਖੀ ਚੱਲਿਓ, ਹੁਣ ਤੁਹਾਨੂੰ ਦਿਖਾਣੇ ਹੋਰ ਸੂਟ ਤੇ ਆਓ ਚੱਲੀਏ। ਪਹਿਲਾਂ ਜਦੋਂ ਅਸੀਂ ਇੱਕ ਰੱਖੜੀ ਵੇਲੇ ਵੀਡੀਓ ਪਾਈ ਸੀ, ਉਦੋਂ ਤੁਹਾਨੂੰ ਦੱਸਿਆ ਸੀ ਵੀ ਜਿਹੜੇ ਚਾਕਲੇਟ ਫੈਬਰਿਕ ਸੂਟ ਨੇ, ਉਹਨਾਂ ਦਾ ਸਰਕਾਰੀ ਰੇਟ ਹੁੰਦਾ ਬਾਜ਼ਾਰ ਦੇ ਵਿੱਚ 1500, 1600, 1700। ਪਰ ਉਹੀ ਸੂਟ ਜਿਹੜੇ ਫੈਂਸੀ ਸਾੜੀ ਹਾਊਸ ਵਾਲਿਆਂ ਦੀ ਫੈਕਟਰੀ 'ਚ ਬਣਦੇ ਨੇ, ਇੱਥੇ ਕਿੰਨੇ ਦਾ ਮਿਲਦਾ ਹੈ? ਸਿਰਫ 800 ਰੁਪਏ ਦਾ, 800 ਰੁਪਏ ਦਾ, 800 ਰੁਪਏ ਦਾ। ਵਰਕ ਦੇਖੋ, ਡਿਜ਼ਾਈਨ ਦੇਖੋ, ਇਹਦੇ ਨਾਲ ਤੁਹਾਨੂੰ ਦੁਪੱਟਾ ਜਿਹੜਾ ਉਹਦੇ ਉੱਤੇ ਵੀ ਵਰਕ ਕੀਤਾ ਹੋਇਆ ਮਿਲੂਗਾ। ਤਾਂ ਉਸ ਤੋਂ ਬਾਅਦ ਰੰਗ, ਡਿਜ਼ਾਈਨ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ ਜੀ, ਜਿੰਨੇ ਮਰਜ਼ੀ। ਇਹ ਫੈਂਸੀ ਸਾੜੀ ਹਾਊਸ ਵਾਲਿਆਂ ਦੀ ਆਪਣੀ ਫੈਕਟਰੀ ਦੇ ਵਿੱਚ ਤਿਆਰ ਹੁੰਦੇ ਨੇ ਸੂਟ, ਇਸੇ ਕਰਕੇ 8-800 ਰੁਪਏ ਦੇ ਹੈ। ਨਹੀਂ ਇਹਦਾ ਬਾਜ਼ਾਰ ਦੇ ਵਿੱਚ ਜਿੱਥੋਂ ਮਰਜ਼ੀ ਵਗ ਜਾਓ, ਲੁਧਿਆਣੇ ਵਗ ਜਾਓ, ਚੰਡੀਗੜ੍ਹ ਵਗ ਜਾਓ, ਪਟਿਆਲੇ, ਬਰਨਾਲੇ, ਬਠਿੰਡੇ, ਮਾਨਸਾ, ਉੱਥੇ ਤੁਹਾਨੂੰ ਇੱਥੇ 1500, 1600 ਦਾ ਰੇਟ ਹੀ ਦੱਸਣਗੇ। ਪਰ ਫੈਂਸੀ ਸਾੜੀ ਹਾਊਸ ਵਾਲਿਆਂ ਦੀ ਆਪ ਦੀ ਫੈਕਟਰੀ ਹੈ, ਇਸ ਕਰਕੇ ਉਹ ਤੁਹਾਨੂੰ ਦੇਣਗੇ 800 ਰੁਪਏ ਦਾ ਸੂਟ, ਪੂਰਾ ਸੂਟ ਦੁਪੱਟੇ ਦੇ ਨਾਲ 800 ਰੁਪਏ ਦਾ। ਇਹਦੇ ਵਿੱਚ ਤੁਸੀਂ ਰੰਗ ਦੇਖ ਲਓ, ਡਿਜ਼ਾਈਨ ਦੇਖ ਲਓ। ਆ ਲਓ, ਜਿੰਨੇ ਮਰਜ਼ੀ ਰੰਗ ਲਓ ਜੀ, ਜਿੰਨੇ ਮਰਜ਼ੀ ਰੰਗ। ਤੁਸੀਂ ਜੇ ਕਹੋ ਨਾ ਵੀ 500 ਰੰਗ ਚਾਹੀਦਾ ਤਾਂ ਵੀ ਮਿਲ ਜੂਗਾ। ਆ ਲਓ, ਰੰਗਾਂ ਦੀ ਕੀ ਗੱਲ ਕਰਦੇ ਹੋ? ਵਾਹ ਜੀ ਵਾਹ। ਆ ਲਓ, ਡਿਜ਼ਾਈਨਾਂ ਦੀ ਕੀ ਗੱਲ ਕਰਦੇ ਹੋ? ਲੈ ਦੱਸ, ਕਮਾਲ ਹੋ ਗਈ। ਆ ਲਓ, 800 ਰੁਪਏ ਦਾ ਇਹੀ ਸੂਟ ਮਾਰਕੀਟ ਦੇ ਵਿੱਚ ਤੁਹਾਨੂੰ 1500-1600 ਰੁਪਏ ਦਾ ਮਿਲੂਗਾ। ਸਾਡੇ ਕੋਲ ਇਹ ਕਿਉਂ ਸਸਤਾ ਹੈ? ਕਿਉਂਕਿ ਫੈਂਸੀ ਸਾੜੀ ਹਾਊਸ ਵਾਲਿਆਂ ਦੀ ਭਾਈ ਆਪਦੀ ਫੈਕਟਰੀ ਹੈ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਸਰਕਾਰੀ ਰੇਟ ਹੈ ਚਾਕਲੇਟ ਫੈਬਰਿਕ ਦਾ, ਜਿੱਥੇ ਮਰਜ਼ੀ ਪਤਾ ਕਰ ਲਿਓ। ਸਾਡਾ ਖੁੱਲਾ ਚੈਲੰਜ ਹੈ, ਖੁੱਲਾ ਚੈਲੰਜ। ਇੱਥੇ ਤੁਹਾਨੂੰ ਸਿਰਫ 800 ਰੁਪਏ ਦਾ ਮਿਲੂ, 800 ਰੁਪਏ ਦਾ। ਜਿਹੜੇ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਫਰੂਕਾਬਾਦੀ ਸੂਟ ਦਿਖਾਏ ਸੀ, ਜਿਹੜੇ ਬਾਜ਼ਾਰ ਦੇ ਵਿੱਚ 3500-3600 ਰੁਪਏ ਦਾ ਰੇਟ ਹੈ ਸਰਕਾਰੀ ਰੇਟ, ਅਸੀਂ ਉਹਦਾ ਰੇਟ ਪਾਇਆ ਸੀ ਪਹਿਲਾਂ ਜੀ 1800 ਰੁਪਿਆ। ਆ ਦੇਖੋ, ਪਰ ਹੁਣ ਤੁਹਾਡੇ ਵਾਸਤੇ ਇੱਕ ਆਫਰ ਹੋਰ ਆ ਚੁੱਕੀ ਹੈ, ਤੁਹਾਨੂੰ 200 ਰੁਪਿਆ ਹੋਰ ਡਿਸਕਾਊਂਟ ਕਰਤਾ। ਆ ਲਓ, ਫਰੂਕਾਬਾਦੀ ਸੂਟ ਸਿਰਫ 1600 ਰੁਪਏ ਦਾ। ਇਹਦੇ ਉੱਤੇ ਵਰਕ ਦੇਖੋ, ਡਿਜ਼ਾਈਨ ਦੇਖੋ। ਇਹ ਤਾਂ ਹਜੇ ਕੁਝ ਵੀ ਨਹੀਂ, ਜਦੋਂ ਤੁਹਾਨੂੰ ਦੁਪੱਟਾ ਦਿਖਾਵਾਂਗੇ ਨਾ, ਫਿਰ ਤੁਸੀਂ ਕਹੋਗੇ ਵਾਹ ਜੀ ਵਾਹ, ਕੀ ਬਾਤ ਹੈ। ਆ ਦੇਖੋ ਜੀ, ਦੁਪੱਟੇ ਦੇ ਉੱਤੇ ਵਰਕ ਦੇਖੋ ਸਾਈਡ ਤੇ। ਆ ਲਓ, ਆ ਹੈ ਜੀ ਦੁਪੱਟਾ, ਤਾਂ ਚਾਰੇ ਪਾਸੇ ਦੁਪੱਟੇ ਦੇ ਉੱਤੇ ਵਰਕ ਹੋਊਗਾ। ਆ ਲਓ, ਸਿਰਫ 1600 ਰੁਪਏ ਦਾ ਸੂਟ, ਜਿਹੜਾ ਬਾਜ਼ਾਰ ਦੇ ਵਿੱਚ ਸਰਕਾਰੀ ਰੇਟ ਜਿਹਦਾ ਹੈਗਾ 3500, 3600 ਰੁਪਿਆ, ਇੱਥੇ ਤੁਹਾਨੂੰ ਸਿਰਫ 1600 ਰੁਪਏ ਦਾ ਮਿਲੂਗਾ। ਆ ਲਓ, ਹੋਰ ਦਿਖਾਈਏ ਰੰਗ? ਆ ਲਓ, ਹੋਰ ਦਿਖਾ ਦਿੰਨੇ ਆ। ਰੰਗ ਵੀ ਦੇਖੋ, ਡਿਜ਼ਾਈਨ ਵੀ ਦੇਖੋ ਤੇ ਨਾਲ ਤੁਸੀਂ ਦੁਪੱਟਾ ਵੀ ਦੇਖੋ। ਆ ਲਓ, ਸਿਰਫ 1600 ਰੁਪਏ। ਜੇ ਤੁਹਾਨੂੰ ਸਾਰੇ ਸੂਟ ਅਸੀਂ ਵੀਡੀਓ ਦੇ ਵਿੱਚ ਦਿਖਾ ਦੇ ਤਾਂ ਵੀਡੀਓ ਬਣ ਜਾਣੀ ਆ ਬਹੁਤ ਲੰਬੀ। ਇਸ ਕਰਕੇ ਤੁਹਾਨੂੰ ਫੈਂਸੀ ਸਾੜੀ ਹਾਊਸ ਵਾਲਿਆਂ ਦੇ ਆਉਣਾ ਪੈਣਾ ਹੈ। ਇਹਨਾਂ ਦੀ ਆਪਦੀ ਫੈਕਟਰੀ ਹੈ। 3500-3600 ਵਾਲੇ ਸੂਟ ਤੁਹਾਨੂੰ ਅੱਧ ਰੇਟ ਨਾਲੋਂ ਵੀ ਘੱਟ ਮਿਲਣਗੇ। ਸਟਾਰਟਿੰਗ ਹੈ ਜਿਹੜੀ ਉਹ 550 ਤੋਂ ਹੈ, 550, 800, 1000, 1200, 1500। ਤਾਂ ਤੁਹਾਨੂੰ ਆ ਦਿਖਾਇਆ ਜਿਹੜਾ 3500-3600 ਵਾਲਾ ਸੂਟ, ਇਹ ਤੁਹਾਨੂੰ ਸਿਰਫ 1600 ਰੁਪਏ ਦਾ ਮਿਲੂਗਾ। ਇਸ ਤੋਂ ਇਲਾਵਾ ਤੁਹਾਨੂੰ ਹੋਰ ਵਧੀਆ ਕੁਆਲਿਟੀ ਚਾਹੀਦੀ ਹੈ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਤੁਹਾਨੂੰ ਹੋਰ ਰੰਗ ਡਿਜ਼ਾਈਨ ਦਿਖਾਈਏ। ਆ ਲਓ, ਆ ਲਓ, 14, 15, 1600 ਰੁਪਏ ਦੀ ਰੇਂਜ ਦੇ ਵਿੱਚ ਆ। ਤੁਸੀਂ ਡਿਜ਼ਾਈਨ ਦੇਖੋ ਜੀ ਕਿੰਨੇ। ਹੋਰ ਵੀ ਤੁਹਾਨੂੰ ਕੁਆਲਿਟੀ ਦਿਖਾਵਾਂਗੇ, ਚਿੰਤਾ ਕਿਉਂ ਕਰਦੇ ਹੋ? ਜਿਹੜਾ ਸੂਟ ਤੁਹਾਨੂੰ ਬਾਜ਼ਾਰ ਦੇ ਵਿੱਚ 5000, 5500 ਦਾ ਮਿਲਦਾ ਹੈ, ਉਹ ਤੁਹਾਨੂੰ ਫੈਂਸੀ ਸਾੜੀ ਹਾਊਸ ਵਾਲਿਆਂ ਦੇ ਕਿੰਨੇ ਦਾ ਮਿਲੂਗਾ? ਸਿਰਫ 2400 ਰੁਪਏ ਦਾ, ਅੱਧ ਰੇਟ ਨਾਲੋਂ ਵੀ ਘੱਟ ਰੇਟ। ਆ ਲਓ, ਇਹਨੂੰ ਕਹਿੰਦੇ ਨੇ ਜੀ ਮੋਰ ਡਿਜ਼ਾਈਨ। ਜਿੰਨਾ ਤੁਹਾਨੂੰ ਰੇਟ ਦੱਸਿਆ ਨਾ 2400 ਰੁਪਿਆ, ਇੰਨੇ ਦਾ ਤਾਂ ਸੂਟ ਦੇ ਉੱਤੇ ਵਰਕ ਹੋਇਆ ਹੋਇਆ ਹੈ। ਵਰਕ ਦੇਖੋ ਜੀ ਕਿੰਨਾ ਸੋਹਣਾ ਹੈ। ਇਸ ਦਾ ਜਿਹੜਾ ਦੁਪੱਟਾ ਹੈ, ਦੁਪੱਟੇ ਦੇ ਉੱਤੇ ਹੀ ਵਰਕ ਹੋਇਆ ਹੋਇਆ ਹੈ। ਆ ਲਓ, ਆ ਦੇਖੋ ਜੀ ਦੁਪੱਟਾ, 5500 ਰੁਪਏ ਵਾਲਾ ਪੂਰਾ ਸੂਟ ਸਿਰਫ 2400 ਰੁਪਏ ਦਾ। ਰੰਗ ਹੋਰ ਦਿਖਾਈਏ? ਹੋਰ ਦਿਖਾ ਦਿੰਨੇ ਆ। ਲਓ ਜੀ, ਜਿੰਨੇ ਮਰਜ਼ੀ ਰੰਗ ਲਓ ਤੇ ਜਿੰਨੇ ਮਰਜ਼ੀ ਤੁਸੀਂ ਡਿਜ਼ਾਈਨ ਲਓ ਇਹਦੇ ਵਿੱਚ। ਆ ਲਓ, ਆ ਦੇਖੋ ਜੀ, ਇਹ ਆ ਲਓ, ਡਿਜ਼ਾਈਨ ਦੇਖੋ ਸੂਟ ਦਾ।
ਤਾਂ ਤੁਸੀਂ ਬਾਜ਼ਾਰ ਦੇ ਵਿੱਚ ਪਤਾ ਕਰ ਲਿਓ, ਜਿੱਥੇ ਮਰਜ਼ੀ ਰੇਟਾਂ ਦੀ ਟਰਾਈ ਕਰ ਲਿਓ। ਸਾਡਾ ਚੈਲੰਜ ਹੋਊਗਾ ਜੇ ਤੁਹਾਨੂੰ 5500, 5000 ਤੋਂ ਆ ਸੂਟ ਘੱਟ ਮਿਲ ਜੇ, ਪਰ ਸਾਡੇ ਕੋਲੋਂ ਸਿਰਫ 2400 ਰੁਪਏ। ਆ ਲਓ, ਇਹਨੂੰ ਕਹਿੰਦੇ ਨੇ ਜੀ ਜੰਗਲ ਵਰਕ। ਆ ਲਓ, ਤਾਂ ਇਹਦਾ ਡਿਜ਼ਾਈਨ ਦੇਖੋ, ਲੁੱਕ ਦੇਖੋ ਸੂਟ ਦੀ। ਇਹਦਾ ਜਿਹੜਾ ਦੁਪੱਟਾ ਹੈ, ਦੁਪੱਟੇ ਦੇ ਉੱਤੇ ਵੀ ਵਰਕ ਹੋਇਆ ਹੋਊਗਾ। ਤਾਂ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਤੁਹਾਨੂੰ ਕਿੱਥੇ ਮਿਲਣੇ ਆ ਜੀ? ਸਿਰਫ ਫੈਂਸੀ ਸਾੜੀ ਹਾਊਸ, ਪੁਰਾਣੀ ਗਊਸ਼ਾਲਾ ਰੋਡ ਤੇ, ਸੁੰਨੀ ਗਲੀ ਦੇ ਮੋੜ ਤੇ। ਕੋਈ ਜਾਣਕਾਰੀ ਲੈਣੀ ਹੈ, ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈ, ਤਾਂ ਫੋਨ ਘੁਮਾ ਕੇ ਤੁਸੀਂ ਜਾਣਕਾਰੀ ਵੀ ਲੈ ਸਕਦੇ ਹੋ। ਆ ਲਓ, ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਿਓ, ਪਰ ਵੀਡੀਓ ਦੇ ਵਿੱਚ ਅਸੀਂ ਸਾਰੇ ਰੰਗ ਤਾਂ ਨਹੀਂ ਦਿਖਾ ਸਕਦੇ ਕਿਉਂਕਿ ਵੀਡੀਓ ਬਹੁਤ ਲੰਬੀ ਬਣ ਜਾਂਦੀ ਹੈ, ਫਿਰ ਲੰਮੀ ਵੀਡੀਓ ਕੋਈ ਦੇਖਦਾ ਨਹੀਂ। ਤਾਂ ਤੁਸੀਂ ਡਿਜ਼ਾਈਨ ਦੇਖੋ ਜੀ, ਇਹ ਵੀ 5000, 5500 ਰੁਪਏ ਸਰਕਾਰੀ ਰੇਟ ਹੈ ਮਾਨਸਾ, ਬੁਢਲਾਡਾ, ਚੰਡੀਗੜ੍ਹ, ਲੁਧਿਆਣਾ, ਬਠਿੰਡਾ, ਬਰਨਾਲਾ, ਪਰ ਫੈਂਸੀ ਸਾੜੀ ਹਾਊਸ ਵਾਲਿਆਂ ਦੇ ਸਿਰਫ 2400 ਰੁਪਏ ਦਾ। ਸਾਡਾ ਚੈਲੰਜ ਹੋਊ, ਸਾਡੀ ਗਾਰੰਟੀ ਹੋਊ ਵੀ ਸਾਡੇ ਵਾਲੇ ਰੇਟ ਤੁਹਾਨੂੰ ਕੋਈ ਵੀ ਨਹੀਂ ਦੇ ਸਕਦਾ, ਕੋਈ ਵੀ। ਤੁਹਾਨੂੰ ਇੱਥੇ ਸਰਦੀਆਂ ਵਾਸਤੇ ਗਰਮ ਸੂਟ ਵੀ ਮਿਲਣਗੇ, ਜੰਗਲ ਸੂਟ ਕਹਿ ਦਿੰਦੇ ਆ। ਵਰਕ ਦੇਖੋ, ਆ ਦੁਪੱਟਾ ਦੇਖੋ, ਦੁਪੱਟੇ ਤੇ ਵੀ ਵਰਕ ਹੋਇਆ ਹੋਇਆ ਹੈ। ਇਹ ਵੀ ਤੁਹਾਨੂੰ ਬਾਜ਼ਾਰ ਨਾਲੋਂ ਹਾਫ ਰੇਟਾਂ ਦੇ ਵਿੱਚ, ਫੈਕਟਰੀ ਰੇਟਾਂ ਤੇ ਮਿਲਣਗੇ। ਪੁਰਾਣੀ ਗਊਸ਼ਾਲਾ ਰੋਡ ਤੇ, ਸੁੰਨੀ ਗਲੀ ਦੇ ਮੋੜ ਤੇ। ਜਿੰਨੇ ਮਰਜ਼ੀ ਰੰਗ ਲੈ ਲਿਓ ਤੇ ਜਿੰਨੇ ਮਰਜ਼ੀ ਲੈ ਲਿਓ ਡਿਜ਼ਾਈਨ। ਤੇ ਫਟਾਫਟ ਆ ਜਾਓ ਪੁਰਾਣੀ ਗਊਸ਼ਾਲਾ ਰੋਡ ਤੇ, ਫੈਕਟਰੀ ਰੇਟਾਂ ਤੇ ਮਾਲ ਜਿੰਨਾ ਮਰਜ਼ੀ ਚੱਕ ਲਓ। ਇੱਕ ਸੂਟ ਲੈ ਲਓ, ਦੋ ਲੈ ਲਓ, ਚਾਰ ਲੈ ਲਓ, ਪੰਜ ਲੈ ਲਓ। ਵਿਆਹ ਸ਼ਾਦੀਆਂ ਵਾਸਤੇ ਸੂਟ, ਗਰਾਰੇ, ਸ਼ਰਾਰੇ, ਲਹਿੰਗੇ, ਲਾਚੇ ਤੁਹਾਨੂੰ ਬ੍ਰਾਂਡਡ ਕੰਪਨੀਆਂ ਦੇ ਮਿਲਣਗੇ ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ, ਫੈਕਟਰੀ ਰੇਟਾਂ ਤੇ। ਕੋਈ ਜਾਣਕਾਰੀ ਲੈਣੀ ਹੈ, ਫੋਨ ਘੁਮਾਓ ਤੇ ਜ਼ਿਆਦਾ ਜਾਣਕਾਰੀ ਪਾਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸ਼ੇਅਰ ਕਰਨ ਵਾਲੇ ਨੂੰ ਅਸੀਂ ਐਕਸਟਰਾ ਡਿਸਕਾਊਂਟ ਵੀ ਦੇਵਾਂਗੇ। ਤਾਂ ਆਜੋ, ਵਿਆਹ ਸ਼ਾਦੀਆਂ ਵਾਲੇ ਗਰਮ ਸੂਟ, ਵਰਕ ਦੇਖੋ ਜੀ, ਦਾਜਵਰੀ ਦਾ ਸਾਰਾ ਕੱਪੜਾ ਤੁਹਾਨੂੰ ਫੈਂਸੀ ਸੂਟ ਇੱਥੇ ਮਿਲਣਗੇ ਫੈਂਸੀ ਸਾੜੀ ਹਾਊਸ ਵਾਲਿਆਂ ਦੇ। ਤਾਂ ਦੇਖੋ ਜੀ, ਪੂਰਾ ਸੂਟ, ਨਾਲ ਇਹਦੇ ਦੁਪੱਟਾ, ਦੁਪੱਟੇ ਦੀ ਸਾਈਡ ਤੇ ਪੂਰਾ ਵਰਕ ਹੋਇਆ ਹੋਇਆ ਹੈ ਤੇ ਸੂਟ ਦੀ ਮੈਚਿੰਗ ਦੇਖੋ ਤੁਸੀਂ ਕਿੰਨੀ ਸੋਹਣੀ ਲੱਗਦੀ ਹੈ, ਉੱਤੇ ਸ਼ੀਸ਼ੇ ਲੱਗੇ ਹੋਏ ਨੇ ਜੀ। ਤਾਂ ਇਹ ਤੁਹਾਨੂੰ ਕਿੱਥੇ ਮਿਲਣਗੇ? ਫੈਂਸੀ ਸਾੜੀ ਹਾਊਸ ਵਾਲਿਆਂ ਦੇ ਹੋਲਸੇਲ ਰੇਟਾਂ ਤੇ। ਇਹਨਾਂ ਦੀ ਆਪ ਦੀ ਫੈਕਟਰੀ ਹੈ ਜੀ, ਦੋ ਦੋ ਫੈਕਟਰੀਆਂ ਲੱਗੀਆਂ ਨੇ ਸੂਟਾਂ ਦੀਆਂ। ਤਾਂ ਤੁਹਾਨੂੰ ਇਹ ਸਾਰੇ ਬਾਜ਼ਾਰ ਨਾਲੋਂ ਘੱਟ, ਕਿਉਂਕਿ ਸਾਰੇ ਬਾਜ਼ਾਰ 'ਚ ਮਾਲ ਇੱਥੋਂ ਜਾਂਦਾ, ਫੈਕਟਰੀ ਰੇਟਾਂ ਤੇ ਵੈਲਵਟ ਦੇ ਸੂਟ। ਤਾਂ ਵੈਲਵਟ ਦੇ ਵਿੱਚ ਬਲੈਕ ਕਲਰ, ਨਾਲ ਤੁਸੀਂ ਦੁਪੱਟਾ ਦੇਖੋ, ਦੁਪੱਟੇ ਦੀ ਮੈਚਿੰਗ ਦੇਖੋ ਜੀ, ਪੂਰਾ ਸੋਹਣਾ ਪੀਸ ਹੈ। ਫੈਂਸੀ ਸਾੜੀ ਹਾਊਸ ਵਾਲਿਆਂ ਦੇ ਪਹੁੰਚ ਜਾਓ, ਫੈਕਟਰੀ ਰੇਟਾਂ ਤੇ ਤੁਹਾਨੂੰ ਮਿਲਣਗੇ ਵਿਆਹ ਸ਼ਾਦੀਆਂ ਵਾਲੇ ਫੈਂਸੀ ਸੂਟ। ਆ ਆ ਗਿਆ ਜੀ ਗਰਾਰਾ ਸੂਟ, ਇਹਦਾ ਵਰਕ ਦੇਖੋ ਕਿੰਨਾ ਸੋਹਣਾ ਹੈ, ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਹੈ। ਇਹਦੇ ਨਾਲ ਆ ਗਰਾਰਾ ਆ ਗਿਆ ਜੀ ਤੇ ਆ ਆ ਗਿਆ ਇਹਦੇ ਨਾਲ ਦੁਪੱਟਾ।
ਇਹਦੇ ਵਿੱਚ ਰੰਗ ਤੁਹਾਨੂੰ, ਰੰਗਾਂ ਦੀ ਜੇ ਗੱਲ ਕਰੀਏ ਤਾਂ ਦੇਖੋ ਕਿੰਨੇ ਸੋਹਣੇ ਸੋਹਣੇ ਰੰਗ ਹੈ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਹੈ। ਤਾਂ ਇਹ ਵੀ ਤੁਹਾਨੂੰ ਫੈਕਟਰੀ ਰੇਟਾਂ ਤੇ ਮਿਲਣਗੇ ਫੈਂਸੀ ਸਾੜੀ ਹਾਊਸ ਵਾਲਿਆਂ ਤੋਂ। ਤਾਂ ਦੇਖੋ ਜੀ, ਪਿਆਰੇ ਪਿਆਰੇ ਕਲਰ ਨੇ। ਇਹ ਤੁਹਾਨੂੰ ਹੋਲਸੇਲ ਰੇਟਾਂ ਤੇ, ਫੈਕਟਰੀ ਰੇਟਾਂ ਤੇ ਕਿੱਥੇ ਮਿਲਣਗੇ? ਫੈਂਸੀ ਸਾੜੀ ਹਾਊਸ ਵਾਲਿਆਂ ਦੇ। ਵਿਆਹ ਸ਼ਾਦੀਆਂ ਵਾਲੀ ਵੈਰਾਈਟੀ ਹੈ ਸਾਰੀ। ਤਾਂ ਤੁਹਾਨੂੰ ਜਿਹੜਾ ਵਿਆਹ ਸ਼ਾਦੀਆਂ ਦਾ ਸਾਰਾ ਕੱਪੜਾ ਗਾ ਕਿੱਥੇ ਮਿਲੂਗਾ? ਫੈਂਸੀ ਸਾੜੀ ਹਾਊਸ, ਪੁਰਾਣੀ ਗਊਸ਼ਾਲਾ ਰੋਡ ਤੇ, ਸੁੰਨੀ ਗਲੀ ਦੇ ਮੋੜ ਤੇ। ਕੋਈ ਜਾਣਕਾਰੀ ਲੈਣੀ ਹੈ ਤਾਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈ, ਹੁਣੇ ਫੋਨ ਘੁਮਾਓ ਤੇ ਜ਼ਿਆਦਾ ਜਾਣਕਾਰੀ ਪਾਓ। ਇਹੀ ਰੰਗ ਨਹੀਂ, ਹੋਰ ਇਸ ਤੋਂ ਇਲਾਵਾ ਬਹੁਤ ਰੰਗ ਮਿਲਣਗੇ, ਇੱਕ ਵਾਰੀ ਆ ਕੇ ਵਿਜ਼ਿਟ ਕਰੋ।
ਜਿਵੇਂ ਕਿ ਤੁਸੀਂ ਆਹ ਦੇਖ ਹੀ ਰਹੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਬ੍ਰਾਈਡਲ ਲਹਿੰਗਾ ਗਾ। ਸਾਰਾ ਦਰਦੋਜੀ ਕੰਮ ਦਾ, ਪਿਓਰ ਦਬਕੇ ਦਾ ਕੰਮ ਹੈ, ਇਹਦੇ ਵਿੱਚ ਪਰਲ ਦਾ ਕੰਮ ਹੈ, ਰੇਸ਼ਮ ਦਾ ਕੰਮ ਹੈ, ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ। ਲਹਿੰਗੇ ਤੁਸੀਂ ਬਥੇਰੇ ਦੇਖੇ ਹੋਣਗੇ, ਪਰ ਜਿਹੜਾ ਆਹ ਲਹਿੰਗਾ ਜੀ ਪਿਓਰ ਸ਼ਿਮਰ ਦਾ ਲਹਿੰਗਾ ਹੈ, ਸ਼ਿਮਰ ਦਾ ਦੁਪੱਟਾ ਹੈ। ਜਿਵੇਂ ਅੱਜ ਕੁੜੀਆਂ ਕਹਿੰਦੀਆਂ ਨੇ ਵੀ ਆਪਾਂ ਨੈੱਟ ਦੇ ਦੁਪੱਟੇ ਨਹੀਂ ਲੈਣੇ, ਤਾਂ ਹਟ ਕੇ ਤੁਹਾਡੇ ਵਾਸਤੇ ਬਿਲਕੁਲ ਹੀ ਨਵਾਂ ਡਿਜ਼ਾਈਨ ਬਣਾਤਾ ਜੀ ਆਪਾਂ। ਲਹਿੰਗੇ ਦੇ ਵਿੱਚ ਕਲਰ ਡਿਜ਼ਾਈਨ ਵਾਧੂ ਮਿਲ ਜਾਣਗੇ, ਇੱਕ ਨਹੀਂ, ਦੋ ਨਹੀਂ, ਹਜ਼ਾਰਾਂ ਹੀ ਲਹਿੰਗਾ ਮਿਲ ਜੂਗਾ। ਲਹਿੰਗੇ ਤੁਹਾਨੂੰ ਸੂਟਾਂ ਵਾਂਗੂ ਦਿਖਾ ਦਾਂਗੇ ਜੀ, ਸੂਟਾਂ ਵਾਂਗੂ। ਟੌਪ ਟੌਪ ਦਾ ਕੰਮ, ਟੌਪ ਟੌਪ ਦੀ ਚੀਜ਼, ਸਾਰੇ ਡਿਜ਼ਾਈਨਰ ਤੋਂ ਡਿਜ਼ਾਈਨਰ, ਸਬਿਆਸਾਚੀ ਕਨਸੈਪਟ ਦੇ ਲਹਿੰਗੇ, ਪੂਰੇ ਟੌਪ ਟੌਪ ਦੇ ਲਹਿੰਗੇ ਮਿਲਣਗੇ ਜੀ ਫੈਂਸੀ ਸਾੜੀ ਹਾਊਸ, ਗਊਸ਼ਾਲਾ ਰੋਡ ਤੇ, ਸੁੰਨੀ ਗਲੀ ਦੇ ਮੋੜ ਤੇ। ਫਿਰ ਚੋਲੀ, ਚੋਲੀ ਦੇ ਡਿਜ਼ਾਈਨ ਵੀ ਬਹੁਤ ਸੋਹਣੇ ਆ। ਫਰੰਟ ਨਾਲ ਫਰੰਟ ਸੋਹਣਾ ਹੈ, ਬੈਕ ਨਾਲ ਬੈਕ ਸੋਹਣੀ ਹੈ ਤੇ ਬਾਜੂ ਨਾਲ ਬਾਜੂ ਸੋਹਣੀ ਹੈ। ਟੌਪ ਟੌਪ ਦੇ ਲਹਿੰਗੇ ਹੈ ਜੀ, ਜਮਾ ਨਵੇਂ ਲਹਿੰਗੇ ਹੈ, ਕੋਈ ਤੁਹਾਨੂੰ ਲੱਗਿਆ ਹੋਇਆ ਲਹਿੰਗਾ ਨਹੀਂ ਮਿਲੂਗਾ। ਵਿੱਚ ਵਿੱਚ ਜਿਵੇਂ ਲੱਗੇ ਹੋਏ ਲਹਿੰਗੇ ਦੇ ਦੁਕਾਨਦਾਰ, ਟੌਪ ਟੌਪ ਦੇ ਲਹਿੰਗੇ ਦੇਵਾਂਗੇ ਤੁਹਾਨੂੰ, ਜਮਾ ਅਨਟੱਚ ਲਹਿੰਗੇ। ਦੇਖੋ ਜੀ, ਆਹ ਜਿਹੜਾ ਲਹਿੰਗਾ ਹੈ, ਲਹਿੰਗਾ ਹੀ ਬਹੁਤ ਸੋਹਣਾ ਹੈ। ਸਾਰਾ ਡਿਜ਼ਾਈਨ ਦੇਖੋ ਜੀ ਲਹਿੰਗੇ ਦਾ, ਇੰਨਾ ਪਿਆਰਾ ਡਿਜ਼ਾਈਨ ਹੈ, ਇੰਨਾ ਪਿਆਰਾ ਲਹਿੰਗਾ, ਸਾਰੇ ਥੀਮ ਬਣੇ ਹੋਏ ਆ ਜੀ। ਲਹਿੰਗੇ ਬੜੇ ਦੇਖੇ ਹੋਣਗੇ ਫਰੋਕ ਵਾਲੇ, ਪਰ ਇਹ ਡਿਫਰੈਂਟ ਲਹਿੰਗਾ ਹੈ ਜੀ, ਕਿਉਂਕਿ ਪਿਓਰ ਸਿਲਕ ਦੇ ਉੱਪਰ ਹੈ ਜੀ, ਔਰਗੈਂਜਾ ਦੇ ਦੁਪੱਟੇ ਨਾਲ। ਟੌਪ ਦਾ ਲਹਿੰਗਾ, ਟੌਪ ਦਾ ਕੰਮ, ਟੌਪ ਦਾ ਕਲਰ, ਸਾਰਾ ਹੀ ਕੰਮ ਦੇਖੋ ਇਹਦੇ ਵਿੱਚ, ਸਾਰਾ ਪਿਓਰ ਦਬਕੇ ਦਾ ਲਹਿੰਗਾ ਹੈ ਜੀ। ਆਮ ਕਿਤੋਂ ਨਹੀਂ ਮਿਲਦਾ, ਮਿਲੂ ਤੁਹਾਨੂੰ ਫੈਂਸੀ ਸਾੜੀ ਹਾਊਸ, ਗਊਸ਼ਾਲਾ ਰੋਡ, ਬਿਲਕੁਲ ਮਾਨਸਾ ਤੋਂ ਜੀ।
ਤਾਂ ਮੋਰਨੀਆਂ ਵਾਲੇ ਡਿਜ਼ਾਈਨ ਵੀ ਤੁਹਾਨੂੰ ਵਿੱਚ ਮਿਲਣਗੇ।
ਹਾਂਜੀ, ਮੋਰਨੀਆਂ ਵਾਲੇ ਡਿਜ਼ਾਈਨ, ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਲਹਿੰਗੇ, ਟੌਪ ਟੌਪ ਦੇ ਲਹਿੰਗੇ ਫੈਂਸੀ ਸਾੜੀ ਹਾਊਸ ਵਾਲਿਆਂ ਦੇ ਮਿਲੂਗਾ ਜੀ।
ਖੁੱਲਾ ਚੈਲੰਜ ਹੈ ਜੀ, ਖੁੱਲਾ ਚੈਲੰਜ। ਇਸ ਤਰ੍ਹਾਂ ਦਾ ਲਹਿੰਗਾ ਤੁਹਾਨੂੰ ਸਾਰੀ ਮਾਨਸਾ ਕੀ ਚੰਡੀਗੜ੍ਹ ਤੱਕ ਵੀ ਕਿਤੇ ਮਿਲ ਜੇ, ਤਾਂ ਇਹ ਤੁਹਾਨੂੰ ਇੱਕੋ ਇੱਕ ਦੁਕਾਨ ਤੇ ਮਿਲੇਗਾ, ਮਾਨਸਾ ਦੀ ਮਸ਼ਹੂਰ ਦੁਕਾਨ ਫੈਂਸੀ ਸਾੜੀ ਹਾਊਸ, ਪੁਰਾਣੀ ਗਊਸ਼ਾਲਾ ਰੋਡ, ਮਾਨਸਾ।